ਮੇਰੇ ਬ੍ਰਦਰ ਹੈ ਗੁਰਦੀਪ ਸਿੰਘ। ਕੱਲ ਕੋਈ ਗੱਲ ਨਹੀਂ ਹੋਈ ਘਰੇ, ਸਕੂਲੋਂ 1 ਵਜੇ ਆਇਆ ਵਾ ਘਰੇ। ਉਸ ਤੋਂ ਬਾਅਦ 4:30 ਵਜੇ ਫੋਨ ਆਇਆ ਇਹਨੂੰ ਕਿ ਵੀ ਲਵਪ੍ਰੀਤ ਆਇਆ ਲੈਣ, ਵਿਸ਼ਵਦੀਪ ਨਾਮ ਲੈਣ ਆਇਆ ਵਾ। ਉਹ ਕਹਿੰਦਾ ਵੀ ਆ ਜਾ, ਕੱਪੜੇ ਲੈਣ ਜਾਣੇ ਆਪਾਂ। ਇਹ ਕਹਿੰਦਾ ਚੱਲ ਨਹੀਂ, ਮੈਂ ਨਹੀਂ ਜਾਣਾ। ਇੱਕ ਵਾਰੀ ਤਾਂ ਉਹਨੇ ਮਨਾ ਕਰ ਦਿੱਤਾ, ਬਾਅਦ ਚ ਕਹਿੰਦਾ ਨਹੀਂ ਵੀ ਚੱਲ ਨਾਲ ਚੱਲ, ਵੀ ਆਪਾਂ 10 ਮਿੰਟ ਚ ਆਏ ਨੇ। ਜੋ 10 ਮਿੰਟ ਦੇ ਮੁੰਡੇ ਗਏ, ਅੱਜ ਤੱਕ ਰਾਤ ਰਾਤ ਸਾਰੀ ਪਹੁੰਚ ਗਏ ਆ ਗੁਰਦੁਆਰੇ। ਸਾਨੂੰ 7 ਵੱਜ ਕੇ ਕੁਛ ਮਿੰਟ ਤੇ ਫੋਨ ਆਇਆ ਵੀ ਕਹਿੰਦੇ ਬਾਬਾ ਜੀ ਆਉਣ ਨਹੀਂ ਦਿੰਦੇ ਪਏ, ਵੀ ਦੀਦੀ ਤੁਸੀਂ ਮੈਨੂੰ ਲੈ ਜਾਓ, ਵੀ ਹਨੇਰਾ ਹੋ ਗਿਆ ਹੈ। ਮੈਂ ਉਸੇ ਟਾਈਮ ਗੁਰਦੁਆਰਾ ਸਾਹਿਬ ਗਈ ਆ। ਰਾਤ ਉੱਥੇ ਸੀਸੀਟੀਵੀ ਕੈਮਰੇ ਦੀ ਸਾਰਾ ਰਿਕਾਰਡਿੰਗਸ ਵਗੈਰਾ ਦੇਖੀਆਂ, ਕੁਝ ਵੀ ਨਹੀਂ ਆਇਆ ਉਹਦੇ ਵਿੱਚ ਵੀ ਬੱਚੇ ਗੁਰਦੁਆਰੇ ਨਹੀਂ ਆਏ। ਰਾਤ 11:30 ਵਜੇ ਤੱਕ ਅਸੀਂ ਦੇਖਦੇ ਰਹੇ ਆ। ਉਸ ਤੋਂ ਬਾਅਦ ਸਿਟੀ ਥਾਣੇ ਜਾ ਕੇ ਅਸੀਂ ਕੰਪਲੇਂਟ ਵਗੈਰਾ ਕੀਤੀ ਹੈ, ਲੇਕਿਨ ਪ੍ਰਸ਼ਾਸਨ ਨੇ ਅਜੇ ਤੱਕ ਕੁਝ ਵੀ ਨਹੀਂ ਸੁਣਵਾਈ ਕੀਤੀ।
ਤੇ ਪਹਿਲਾਂ ਵੀ ਆਪਸ ਵਿੱਚ ਪਹਿਲਾਂ ਦੋਸਤ ਮਿਲਦੇ ਹੁੰਦੇ ਸੀਗੇ, ਅੱਗੇ ਵੀ ਆਉਂਦੇ ਜਾਂਦੇ ਸੀਗੇ?
ਹਾਂ, ਸਾਰੇ ਮਿਲਦੇ ਆ, ਸਕੂਲ ਆਉਂਦੇ ਆ, ਜਾਂਦੇ, ਇਕੱਠੇ ਆਉਂਦੇ ਆ। ਬਟ ਐਤਕੀ ਵਿਸ਼ਵ ਦੀ ਮੰਮਾ ਨੇ ਸਾਰਾ ਕੁਝ ਸਾਨੂੰ ਇਹ ਕਿਹਾ ਵਾ, ਕਹਿੰਦੀ ਵੀ ਬੱਚੇ ਆ ਜਾਣਗੇ, ਆ ਜਾਣਗੇ, ਤੁਸੀਂ ਟੈਨਸ਼ਨ ਨਾ ਲਓ। ਜਦ ਕਿ ਅਸੀਂ ਰਾਤ ਦੇ ਇੱਥੇ ਥਾਣਿਆਂ ਚ ਆ ਰਹੇ ਆ, ਉਹਨਾਂ ਦੇ ਪੇਰੈਂਟਸ ਨਹੀਂ ਆਏ।
ਇਹ ਕਿਹੜੀ ਕਲਾਸ 'ਚ ਪੜ੍ਹਦੇ ਸੀ, ਕਿਹੜੇ ਸਕੂਲ 'ਚ ਸੀਗੇ?
ਪਲੱਸ 2 ਚ ਪੜ੍ਹਦੇ ਆ, ਦੇਸ ਮਾਈ ਮਾਡਲ ਸਕੂਲ ਚ ਪੜ੍ਹਦੇ ਆ।
ਇਹ ਕਿੰਨੇ ਬੱਚੇ ਜਿਹੜੇ ਆ ਇਕੱਠੇ ਜਿਹੜੇ ਲਾਪਤਾ ਹੋਏ?
ਚਾਰ ਬੱਚੇ ਆ, ਪੰਜ।
ਤੇ ਇਹ ਕੋਈ
ਕਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੇ ਹੋ?
ਅਸੀਂ ਗੁਰਦੁਆਰਾ ਜਾਮਨੀ ਸਾਹਿਬ ਦੀ ਗੱਲ ਕਰ ਰਹੇ ਆ। ਬੱਚਿਆਂ ਨੇ ਸਾਨੂੰ ਫੋਨ ਕੀਤਾ ਸੀ, ਬਾਬਾ ਜੀ ਆਉਣ ਨਹੀਂ ਦੇ ਰਹੇ। ਮੈਂ ਗਈ ਆ, ਮੈਂ ਕਿਹਾ ਮੈਂ ਚਲੋ ਮੈਂ ਲੈ ਆਉਂਦੀ ਆ, ਵੀ 8, 8:15 ਦਾ ਟਾਈਮ ਹੈ, ਮੈਂ ਹੀ ਲੈ ਆਉਂਦੀ ਆ। ਮੈਂ ਗਈ ਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਦਰਬਾਰ ਵਗੈਰਾ ਸਭ ਕੁਝ ਬੰਦ ਸੀਗੀ। ਵਿਸ਼ਵ ਦੇ ਬਾਈਕ ਤੇ ਲੈ ਕੇ ਗਏ ਸੀਗੇ, ਸਾਡੇ ਵਗੈਰਾ ਕੋਈ ਬਾਈਕ ਵਗੈਰਾ ਵੀ ਨਹੀਂ ਹੈਗੀ। ਅਸੀਂ ਵਿਸ਼ਵ ਦੇ ਪੇਰੈਂਟਸ ਨੂੰ ਫੋਨ ਕੀਤਾ ਵਾ ਵੀ ਤੁਸੀਂ ਆਪਦੀ ਬਾਈਕ ਦਾ ਨੰਬਰ ਦੱਸੋ ਬੱਚੇ ਦਾ, ਵੀ ਅਸੀਂ ਉੱਤੇ ਦੱਸ ਦਿੰਦੇ ਆ, ਵੀ ਕਢਵਾ ਲੈਂਦੇ ਆ। ਬਟ ਵਿਸ਼ਵ ਦੇ ਪੇਰੈਂਟਸ ਨੇ ਸਾਨੂੰ ਕਿਹਾ ਵਾ ਉੱਤੇ ਨੰਬਰ ਵਗੈਰਾ ਬਾਈਕ ਦਾ ਕੁਝ ਵੀ ਨਹੀਂ ਹੈਗਾ, ਜਦ ਕਿ ਜਿਹੜੀ ਰਿਕਾਰਡਿੰਗਸ ਆਈ ਆ ਉਹਦੇ ਵਿੱਚ ਵਿਸ਼ਵ ਦੇ ਪਲੇਟਸ ਨੰਬਰ ਪਲੇਟ ਲੱਗੀਆਂ ਹੋਈਆਂ ਵਾ ਬਾਈਕ ਤੇ।
ਕੋਈ ਜਦੋਂ ਤੁਸੀਂ ਫੋਨ ਟਰਾਈ ਕੀਤਾ, phone switch off?
Phone switch off ਆ ਰਹੇ। ਰਾਤ 8 ਵਜੇ ਤੋਂ ਬਾਅਦ ਜਦੋਂ ਬੱਚੇ ਦੀ ਗੱਲ ਹੋਈ ਹੈ ਸਾਡੇ ਨਾਲ ਵੀ ਗੁਰਦੁਆਰਾ ਬਾਬਾ ਸਾਹਿਬ ਆਣ ਨਹੀਂ ਦੇ ਰਹੇ, ਉਹ ਕਹਿੰਦੇ ਅਸੀਂ ਸਵੇਰੇ ਆਵਾਂਗੇ। ਉਸ ਤੋਂ ਬਾਅਦ ਸਾਨੂੰ ਅੱਜ ਤੱਕ ਹਾਲੇ ਤੱਕ ਕੋਈ ਵੀ ਸੂਚਿਤ ਵਗੈਰਾ ਨਹੀਂ ਕੀਤਾ ਗਿਆ ਕਿ ਬੱਚਿਆਂ ਦੀ ਨਾ ਫੋਨ ਔਨ ਹੋਏ ਆ ਕਿਸੇ ਵੀ ਤਰ੍ਹਾਂ ਦੇ, ਨਾ ਕੁਝ ਵੀ ਨਹੀਂ ਹੋਇਆ। ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਹੁਣ ਤੱਕ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤਾਂ ਇਹੀ ਮੰਗ ਕਰਦੇ ਕਿ ਬੱਚੇ ਜਿੱਥੇ ਵੀ ਹੈਗੇ ਬਸ ਸਹੀ ਸਲਾਮਤ ਸਾਨੂੰ ਘਰੇ ਪਹੁੰਚਾ ਦੇਣ।
ਵੀਰ ਜੀ, ਮੇਰਾ ਬੇਟਾ ਘਰ ਸੁੱਤਾ ਹੋਇਆ ਸੀਗਾ। ਇੱਕ ਵਿਸ਼ਵ ਬੇਟਾ ਆਇਆ ਉਹਨੂੰ 4, 4:30 ਵਜੇ ਲੈਣ ਵਾਸਤੇ। ਕਹਿੰਦਾ ਬਾਜ਼ਾਰ ਮੈਂ ਕੱਪੜੇ ਲੈਣ ਜਾਣਾ, ਗੁਰਦਿੱਤ ਮੇਰੇ ਨਾਲ ਚੱਲ। ਗੁਰਦਿੱਤ ਮੇਰਾ ਨਾਲ ਚਲਾ ਗਿਆ, ਮੁੜ ਕੇ ਵਾਪਸ ਨਹੀਂ ਅਜੇ ਤੱਕ ਆਇਆ।
ਕਿੰਨੀ ਉਮਰ ਹੈ ਉਹਦੀ ਤੇ
17 ਸਾਲ ਦਾ ਬੇਟਾ ਮੇਰਾ।
ਕਿੱਥੇ ਪੜ੍ਹਦਾ ਸੀਗਾ?
ਦੇਸ ਸਮਾਜ ਮਾਡਲ ਚ ਪੜ੍ਹਦੇ ਨੇ ਬੱਚੇ, ਇਹ ਵੀ ਨਾਲ ਹੀ ਪੜ੍ਹਦਾ ਬੇਟਾ।
ਇਹ ਮਤਲਬ ਜਿਹੜੇ ਮੁੰਡੇ ਲਾਪਤਾ ਹੋਏ ਆ ਨਾਲ, ਇਹ ਇਕੱਠੇ ਦੋਸਤ ਨੇ?
ਹਾਂਜੀ, ਦੋਸਤ ਨਿੱਕੇ ਕਲਾਸ ਵਿੱਚ ਪੜ੍ਹਦੇ ਆ।
ਇਹ ਚਾਰ ਮੁੰਡੇ ਨੇ?
ਚਾਰ ਮੁੰਡੇ ਆ।
ਕਿੰਨੇ ਵਜੇ ਘਰੋਂ ਗਏ ਸੀ?
ਇਹ ਘਰੋਂ 4:30 ਵਜੇ ਮੁੰਡਾ ਇੱਕ ਲੈਣ ਆਇਆ ਇਹਨੂੰ, ਕਹਿੰਦਾ ਦੁਕਾਨ ਤੋਂ ਕੱਪੜੇ ਲੈਣੇ ਆ ਤੇ ਮੇਰੇ ਨਾਲ ਆ ਜਾ।
ਅਜੇ ਤੱਕ, ਹਾਂਜੀ, ਕੱਲ੍ਹ ਦੀ, ਹਾਂਜੀ।
ਕੱਲ ਦੀ ਘਟਨਾ ਹੈ, ਕੱਲ ਦੀ?
ਉਸ ਤੋਂ ਬਾਅਦ ਕੀ ਵਾਪਸ ਆਇਆ?
ਉਸ ਤੋਂ ਬਾਅਦ ਅਜੇ ਤੱਕ ਕੋਈ ਫੋਨ ਨਹੀਂ ਆਇਆ, ਕੋਈ ਵਾਪਸ।
ਹਲੇ ਕੋਈ ਵਾਪਸ ਨਹੀਂ ਆਇਆ, ਸਭ ਫੋਨ ਬੰਦ ਆ ਰਹੇ ਹੈ।
ਫੋਨ ਹੈਗਾ ਸੀ ਉਹਦੇ?
ਸੁੱਚ ਆਫ ਆ ਰਹੇ ਫੋਨ ਉਹਨਾਂ ਦੇ।
ਕੋਈ ਇਹਨਾਂ ਦਾ ਲੜਾਈ ਝਗੜਾ ਜਾਂ ਕਿਸੇ
ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਡੇ ਬੇਟੇ ਦਾ ਕਿਸੇ ਨਾਲ ਵੀ ਨਹੀਂ ਹੈਗਾ।
ਬਿਲਕੁਲ ਵੀ ਨਹੀਂ।
ਆਪਸ ਚ ਇਹਨਾਂ ਚਾਰਾਂ ਦਾ ਕੋਈ ਕਨੈਕਸ਼ਨ, ਕਿਸੇ ਤਰ੍ਹਾਂ ਦਾ ਕੋਈ ਕੰਮ ਕਰਦੇ ਹੋਣ ਜਾਂ ਕੁਛ ਹੋਰ?
ਨਹੀਂ ਜੀ, ਕੋਈ ਵੀ ਨਹੀਂ ਹੈਗਾ।
ਤੁਹਾਡੇ ਬੇਟੇ ਨਾਲ ਇੱਕ ਹੀ ਬੱਚਾ ਤੁਹਾਡੇ ਬੇਟੇ ਨਾਲ?
ਹਾਂਜੀ, ਜਿਹੜਾ ਲੈ ਕੇ ਗਿਆ ਵਿਸ਼ਵ ਹੈ ਮੁੰਡਾ ਇੱਛੇ ਵਾਲੇ ਦਾ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਗੁਰਦੀਪ ਸਿੰਘ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਡੇ ਬੱਚੇ ਵਾਪਸ ਆ ਜਾਣ।
ਇਹ ਜੀ ਪੰਜ ਬੱਚੇ ਟੋਟਲ ਗਾਇਬ ਹੋਏ ਆ ਜੀ, ਜਿਨ੍ਹਾਂ ਚੋਂ ਚਾਰ ਬੱਚੇ ਇੱਕੋ ਸਕੂਲ ਵਿੱਚ ਪੜ੍ਹਦੇ, ਇੱਕੋ ਕਲਾਸ ਵਿੱਚ। ਜਿਹੜਾ ਸਾਡਾ ਬ੍ਰਦਰ ਹੈ, ਮੇਰੀ ਮਾਸੀ ਦਾ ਲੜਕਾ ਹੈ ਤੇ ਉਹ ਇਨਵਰਟਰ ਦਾ ਕੰਮ ਕਰਦਾ ਹੈ। ਤੇ ਉਹਨੂੰ ਦੁਕਾਨ ਤੋਂ ਦੋ ਬੱਚੇ ਲੈ ਕੇ ਆਏ ਨੇ, ਇੱਕ ਵਿਸ਼ਵਦੀਪ ਤੇ ਇੱਕ ਗੁਰਦਿੱਤ। ਲੈ ਵੀ ਸਾਡਾ ਇਨਵਰਟਰ ਖਰਾਬ ਹੈ, ਵਿਸ਼ਵਦੀਪ ਆਪਣੇ ਘਰੇ ਲੈ ਕੇ ਗਿਆ ਹੈ। ਘਰੇ ਉਹਦੀ ਮੰਮੀ ਨੇ ਵੀ ਬਿਆਨ ਕਿਹਾ ਹੈ ਲੈ ਵੀ ਮੁੰਡਾ ਘਰੇ ਆਇਆ ਹੈ। ਉਸ ਤੋਂ ਬਾਅਦ ਜਦੋਂ ਉਹਨੂੰ ਵਾਪਸ ਛੱਡਣ ਆਏ ਨਾ, ਉਸ ਤੋਂ ਬਾਅਦ ਨਾ ਸਾਡਾ ਮੁੰਡਾ ਆਇਆ ਹੈ, ਨਾ ਹੀ ਉਹ ਮੁੰਡੇ ਲੱਭੇ।
ਮੋਬਾਈਲ ਹੈਗਾ ਸੀ?
ਤਾਂ ਹਾਂਜੀ, ਉਹਦੇ ਕੋਲ ਹੈਗਾ ਸੀ। ਉਹ ਰਾਤ 8:10 ਤੇ ਉਹਨੇ ਆਪਣੇ ਪਾਰਟਨਰ ਨੂੰ ਫੋਨ ਕੀਤਾ ਹੈ, ਲੈ ਮੇਰਾ ਮੋਟਰਸਾਈਕਲ ਅੰਦਰ ਲਾ ਦੇ, ਮੈਂ ਕਿਤੇ ਫਸਿਆ ਹੋਇਆ। ਉਸ ਤੋਂ ਬਾਅਦ ਉਹਨੇ ਸਵਿਚ ਆਫ ਕਰਤਾ, ਹਜੇ ਤੱਕ ਮੋਬਾਈਲ ਉਹਦਾ ਸਵਿਚ ਆਫ ਹੈ।
ਕਿੱਥੇ ਫਸੇ ਦੀ ਗੱਲ ਕੀਤੀ ਕੋਈ?
ਇਹਨੇ ਕੁਝ ਨਹੀਂ ਕਿਹਾ ਜੀ ਉਹਨੇ, ਉਹਦੇ ਜਿਹੜਾ ਮੁੰਡਾ ਨਾਲ ਕੰਮ ਕਰਦਾ ਹੈ ਨਾ ਦੁਕਾਨ ਤੇ, ਉਹਨੂੰ ਹੀ ਕਿਹਾ ਹੈ ਬਸ।
ਕੀ ਮੰਗ ਕਰਦੇ ਤੁਸੀਂ?
ਭਾਈ ਤਾਂ ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਨੇ ਆ ਲੈ ਵੀ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ, ਇਹਨਾਂ ਕੋਈ ਕੱਲ੍ਹ ਨੂੰ ਕੋਈ ਦੁਰਘਟਨਾ ਹੋ ਜਾਵੇ।
ਸਰ, ਕਾਫੀ ਪਰਿਵਾਰ ਵੀ ਟੈਨਸ਼ਨ ਦੇ ਵਿੱਚ ਹੈ ਤੇ ਸਮਾਜ ਦੇ ਵਿੱਚ ਵੀ ਇਹ ਗੱਲ ਜਾ ਰਹੀ ਹੈ।
ਕੱਲ੍ਹ ਸ਼ਾਮ ਨੂੰ ਇਹ ਸਾਡੇ ਧਿਆਨ ਦੇ ਵਿੱਚ ਗੱਲ ਆਈ ਹੈ ਵੀ ਚਾਰ ਬੱਚੇ ਜਿਹੜੇ ਤਕਰੀਬਨ ਜਿਹਨਾਂ ਦੀ ਉਮਰ 17 18 ਸਾਲ ਦੀ ਹੈਗੀ, ਇੱਕੋ ਕਲਾਸ 'ਚ ਪੜ੍ਹਦੇ ਆ, ਤੇ ਉਹਨਾਂ ਦੇ ਨਾਲ ਇੱਕ 40 ਸਾਲ ਦਾ ਬੰਦਾ ਜਿਹੜਾ ਕਿ ਇਨਵਰਟਰ ਮਕੈਨਿਕ ਹੈ। ਇਹ ਸਾਰੇ ਮਿਸਿੰਗ ਹੈ ਆਪਣੇ ਮੋਟਰਸਾਈਕਲਸ 'ਤੇ, ਤੇ ਇਮੀਡੀਏਟਲੀ ਇੱਕ ਇਹਨਾਂ ਦੇ ਫੋਨ ਵੀ ਬੰਦ ਆ ਰਹੇ ਆ। ਤੋਂ ਸਾਡੀਆਂ ਜਿਹੜੀਆਂ ਐਸਐਸਪੀ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ, ਸਾਡੀਆਂ ਸੀਆਈਏ ਦੀਆਂ ਟੀਮਾਂ, ਸਾਡੇ ਥਾਣੇ ਦੀਆਂ ਟੀਮਾਂ, ਸਾਡੀ ਸਪੈਸ਼ਲ ਬ੍ਰਾਂਚ, ਅਸੀਂ ਆਲਰੇਡੀ ਇੱਥੇ ਵਰਕ ਕਰ ਰਹੇ ਹਾਂ ਤੇ ਕੈਮਰਾਜ਼ ਜਿੱਥੇ ਲਾਸਟ ਦੀ ਲੋਕੇਸ਼ਨ ਆਈ ਸੀ ਉਹ ਚੈੱਕ ਕਰ ਰਹੇ ਹਾਂ ਵੀ ਉਸ ਤੋਂ ਬਾਅਦ ਉਹ ਕਿੱਥੇ ਨੇ, ਤੇ ਉਮੀਦ ਹੈ ਕਿ ਜਲਦੀ ਪਤਾ ਲੱਗ ਜਾਏਗਾ।
ਸਰ।
ਸਾਡਾ ਕੋਈ ਅੰਦਾਜ਼ਾ ਲਾਉਣਾ ਔਖਾ ਜੀ, ਕਿਉਂਕਿ ਪੰਜ ਬੰਦਿਆਂ ਦਾ ਇਕੱਠੇ ਹੋਣਾ, ਚਾਰ ਯੰਗਸਟਰਸ ਨੇ, ਇੱਕੋ ਕਲਾਸ 'ਚ ਪੜ੍ਹਦੇ ਨੇ, ਠੀਕ ਹੈ, ਤੇ ਇੱਕ 40 ਸਾਲ ਦਾ ਹੈਗਾ ਜਿਹੜਾ ਉਹ ਇਨਵਰਟਰ ਮਕੈਨਿਕ ਹੈ।
ਮਕੈਨਿਕ।
ਕੋਈ ਇਸ ਤਰ੍ਹਾਂ ਦਾ ਨਹੀਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਕੀ ਇਮੀਡੀਏਟਲੀ ਆਪਾਂ ਕਹਿ ਸਕਦੇ ਹਾਂ। ਬਾਕੀ ਤਲਾਸ਼ ਜਾਰੀ ਹੈ ਜੀ, ਉਮੀਦ ਹੈ ਜਲਦੀ ਮਿਲ ਜਾਣਗੇ ਜੀ।